ਗੱਡੀਆਂ ਦਾ ਬੁੱਕ ਕਰਾਇਆ, ਬਾਪੂ ਨੂੰ ਜਾ ਕੇ ਕਹਿਣਾ ਵੀ ਕਲਾਕਾਰ ਬੁੱਕ ਕਰਾ। ਬਹੁਤ ਬੈਠਾ ਬਾਪੂ ਕਰਦਾ।
ਉਹ ਕਰਾਇਆ ਗੱਡੀਆਂ ਬੁੱਕ?
ਹਾਂ ਬਾਪੂ, ਕਰਾਇਆ।
ਉਹ ਕੀ ਕਹਿੰਦੇ, ਗੱਡੀਆਂ ਵਾਲੇ ਟਾਈਮ ਨਾਲ ਭੇਜ ਦੇਣਗੇ?
ਹਾਂ ਬਾਪੂ, ਗੱਡੀਆਂ ਤਾਂ ਭੇਜ ਦੇਣਗੇ, ਪਰ ਮੈਨੂੰ ਨੀ ਪਤਾ, ਮੇਰੇ ਵਿਆਹ ਤੇ ਖਾੜਾ ਬੁੱਕ ਕਰਾ।
ਖਾੜਾ ਕਿੱਥੋਂ ਕਰਾ ਦਾਂ? ਇੰਨੇ ਪੈਸੇ ਕਿੱਥੇ ਆਪਣੇ ਕੋਲੇ?
ਮੈਨੂੰ ਨਹੀਂ ਬਾਪੂ ਪਤਾ, ਖਾੜਾ ਤਾਂ ਬੁੱਕ ਕਰਾ।
ਤੂੰ ਹਿੰਡ ਨਾ ਕਰਿਆ ਕਰ, ਮੇਰੀ ਗੱਲ ਸੁਣ ਲੈ। ਆਪਣੇ ਕੋਲੇ ਪੁੱਤ ਪੈਸੇ ਹੈ ਨਹੀਂ, ਆਪਾਂ ਖਾੜਾ ਤੇਰਾ ਅਗਲੀ ਵਾਰ ਕਰਾ ਦਾਂਗੇ, ਜਦੋਂ ਤੇਰੇ ਜਵਾਕ ਚੱਲਾਂਗੇ।
ਨਾ, ਨਹੀਂ ਪਤਾ ਬਾਪੂ, ਜੇ ਤੂੰ ਖਾੜਾ ਨਹੀਂ ਬੁੱਕ ਕਰਾਉਂਦਾ, ਮੈਂ ਨਹੀਂ ਵਿਆਹ ਵਿਊਹ ਕਰਾਉਂਦਾ, ਤੂੰ ਹੀ ਕਰਾ ਲਾ।
ਉਹ ਸਾਲਿਆ, ਮੈਂ ਕਿੱਥੋਂ ਆਹ ਉਮਰ ਤੇ ਡੋਲਾ ਲਿਆਵਾਂ? ਵਿਆਹ ਤਾਂ ਤੈਨੂੰ ਹੀ ਕਰਾਉਣਾ ਪਊ, ਹੁਣ ਅਗਲਿਆਂ ਨੂੰ ਕੀ ਮੂੰਹ ਦਿਖਾਵਾਂਗੇ?
ਮੈਨੂੰ ਨਹੀਂ ਪਤਾ ਬਾਪੂ, ਜੇ ਤੂੰ ਖਾੜਾ ਨਹੀਂ ਬੁੱਕ ਕਰਾਉਂਦਾ, ਮੈਂ ਤਾਂ ਕਰਾਉਂਦਾ ਨਹੀਂ।
ਚੱਲ ਮੈਂ ਕਰਦਾ, ਕੋਈ ਨਹੀਂ, ਜਾਨਾਗਾ ਮੈਂ, ਕਰਦਾ ਗੱਲ। ਤੂੰ ਤਾਂ ਸੂਲੀ ਟੰਗ ਰੱਖੇ ਆ ਕੰਜਰ ਦੇ ਪੁੱਤ ਨੇ। ਚਮੇਲੀ ਕੋਲ ਜਾਣਾ ਪਊ ਹੁਣ, ਉਹੀ ਕਰੂ ਕੋਈ ਨਾ ਕੋਈ ਹੱਲ, ਉਹੀ ਇਹੋ ਜਿਹੇ ਕੰਮ ਕਰਦਾਗਾ। ਨੰਬਰ, ਚੱਲ ਮਿਲ ਲੈ ਲਾਂ ਉਹਦਾ ਨੰਬਰ ਵੀ। ਓ ਚਮੇਲੀ ਓਏ, ਉਰੇ ਆ।
ਕਿਵੇਂ ਆ ਬਾਬਾ?
ਓ ਠੀਕ ਆ। ਉਹ ਕੰਜਰ ਦਿਆ ਪੁੱਤਾ, ਉਹਨੇ ਸੂਲੀ ਟੰਗ ਰੱਖੇ ਆ ਜਵਾਕ ਜੇ ਨੇ।
ਕੀ ਹੋ ਗਿਆ?
ਉਹ ਕੰਜਰ ਦਾ ਕਹਿੰਦਾ ਮੇਰੇ ਵਿਆਹ ਤੇ ਖਾੜਾ ਬੁੱਕ ਕਰਾ, ਨਹੀਂ ਮੈਂ ਵਿਆਹ ਨਹੀਂ ਕਰਾਉਂਦਾ। ਕਿਹਨੂੰ ਮੂੰਹ ਦਿਖਾਵਾਂਗੇ ਆਪਾਂ?
ਫਿਰ ਕਰਾ ਦੇ ਖਾੜਾ ਬੁੱਕ।
ਹੁਣ ਤੂੰ ਦੱਸ, ਤੇਰੀ ਨਿਗਾਹ 'ਚ ਕੋਈ ਹੈਗਾ ਕਲਾਕਾਰ? ਮੈਨੂੰ ਤਾਂ ਪਤਾ ਨਹੀਂ ਹੁਣ।
ਕਲਾਕਾਰ ਤਾਂ ਹੈਗਾ ਆਪਣੇ ਕੋਲੇ।
ਹੈਗਾ, ਪੈਸੇ ਪੂਸੇ ਕਿੰਨੇ ਲਊਗਾ? ਤੂੰ ਗੱਲ ਕਰ
ਪੈਸੇ ਤਾਂ ਮੈਂ ਆਪੇ ਕਰ ਲੈਣਾ ਗੱਲ, ਤੂੰ 2 ਮਿੰਟ ਖੜ ਬਸ।
ਮੈਨੂੰ ਹੁਣੀ ਦੱਸ, ਉਹਨੇ ਸੂਲੀ ਟੰਗ ਰੱਖੇ ਆ, ਮਰਵਾ ਦੂ ਜਵਾਕ ਜਾ।
ਕਿਹੜਾ ਆ ਗਿਆ? ਚਮੇਲੀ ਦਾ ਆਈ ਜਾਂਦਾ ਓਏ।
ਹੈਲੋ।
ਹਾਂ ਚਮੇਲੀ।
ਖਾੜਾ ਬੁੱਕ ਕਰ
ਆ ਓਏ। ਸੱਚੀ?
ਮੈਂ ਤੈਨੂੰ ਆ ਕੇ ਦੱਸ ਦਾਂਗਾ, ਪੈਸੇ ਪੂਸੇ ਕਿੰਨੇ ਲੱਗੇ?
4000 ਚ ਨਿਬੇੜ ਦੇ ਗੱਲ।
ਹੈਂ? 4000 ਚ? ਕਰਤੀ ਬਸ? ਠੀਕ ਆ। ਬਾਬਾ 4000 ਕਹਿੰਦਾ ਫਿਰ ਉਹ।
4000 ਪੁੱਤ ਬਾਹਲਾ ਨਹੀਂ।
ਉਹ ਕੋਈ ਨਹੀਂ ਫਿਰ, ਮਾਣ ਤਾਣ ਮੌਕੇ ਤੇ ਹੋ ਜੂ।
ਚੱਲ ਕੰਮ ਸਿਰਾ ਕਰ ਜੂ।
ਕੰਮ ਸਿਰਾ ਕਰ ਦਾਂਗੇ ਤੁਹਾਡੇ।
ਲੈ ਫਿਰ ਉਹਨੂੰ ਲੈ ਆ ਟਾਈਮ ਤੇ, ਦੁਬਾਰਾ ਗੱਡੀਆਂ ਰਿਸ਼ਤੇਦਾਰ ਆਉਣ ਵਾਲੇ ਹੈਗੇ।
ਤੇ ਕਿੰਨੇ ਕੁ ਤਰੀਕ ਨੂੰ ਆ ਫਿਰ ਆਪਣਾ?
ਬਸ ਅੱਜ ਹੀ ਆ।
ਜਾਗੋ ਤੇ ਵੀ ਆ?
ਹੋਰ ਅੱਜ ਹੀ ਆ ਖਾੜਾ।
ਹਾਂ। ਵੀ ਆ ਗਈ।
ਉਹਨੂੰ ਲੈ ਕੇ ਆ, ਜਲਦੀ ਤਿਆਰ ਕਰਕੇ ਲੈ ਕੇ ਆ।
ਓ ਜੱਸੀ ਓਏ, ਓ ਜੱਸੀ।
ਹਾਂ ਬਾਪੂ।
ਉਹ ਕਰਾ ਯਾਰ ਤੇਰਾ ਖਾੜਾ ਬੁੱਕ।
ਸਰੀ ਲਾ ਦੀ ਬਾਪੂ ਫਿਰ ਤਾਂ।
ਉਹ ਹੁਣ ਕਰਨਾ ਸੀ, ਹੁਣ ਮੈਨੂੰ ਪਤਾ ਨਹੀਂ ਫਿਰ ਤੂੰ ਰੁੱਸ ਜਾਣਾ ਸੀਗਾ।
ਹੋਰ ਬਾਪੂ, ਮੈਂ ਤਾਂ ਵਿਆਹ ਨਹੀਂ ਕਰਾਉਣਾ ਸੀਗਾ।
ਉਹਦਾ ਮੈਨੂੰ ਪਤਾ ਸੀ। ਤੂੰ ਮੇਰੀ ਗੱਲ ਸੁਣ।
ਹਾਂ।
ਆਉਂਦੇ ਆ ਉਹ, ਉਹਨਾਂ ਦਾ ਇੰਤਜ਼ਾਮ ਕਰ ਦਈਏ।
ਹਾਂ।
ਇੱਥੇ ਬਿਠਾਵਾਂਗੇ ਬਿਠਾਵਾਂਗੇ ਉਹਨਾਂ ਨੂੰ।
ਚਲੋ ਫਿਰ।
ਠੀਕ ਆ, ਹੁਣ ਸਾਂਭ ਲਿਆ ਉਹਦਾ, ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਤੀਆਂ ਮੈਂ।
ਹਾਂ ਹਾਂ
ਕਿਵੇਂ ਆ ਫਿਰ? ਵਧੀਆ ਵਧੀਆ।
ਹੋਰ ਮੇਰੀ ਗੱਲ ਸੁਣ, ਕੀ ਬਣਿਆ ਪ੍ਰੋਗਰਾਮ ਜੇ ਦਾ?
ਠੀਕ ਆ। ਪ੍ਰੋਗਰਾਮ ਨੂੰ ਆਪਾਂ ਲਾਵਾਂਗੇ 4000।
ਹਾਂ,
ਬਾਬੇ ਨੂੰ ਮੈਂ ਕਹਿ ਤਾ, ਮੈਂ ਕਿਹਾ 4000 ਲਾਵਾਂਗੇ ਬਾਈ, ਇਹ ਤੋਂ ਘੱਟ ਨਹੀਂ ਲਾਉਂਦੇ।
ਲਾਉਣਾ ਕਿੰਨੇ ਦੇ ਲਾਉਣਾ?
ਹੈ ਭੋਲੇ ਬਾਬੇ ਕੇ।
ਮੈਂ ਹੁਣੀ ਆ ਗਿਆ।
ਕੱਪੜੇ ਪਾਏ ਨਾ ਆਏ ਮੇਰੇ।
ਲਾਉਂਦਾ ਨੂੰ ਦਾੜੀ ਚਾਰ ਤਾਂ ਹੀ ਰਹਿੰਦੇ ਹੈਗੇ।
ਚੱਲ ਫਿਰ ਆ ਜਾ। ਇਹ ਹੁਣ ਨਾ ਕਹੇਗਾ ਤੂੰ?
ਲਾਉਂਦਾ ਨਹੀਂ ਮੈਂ। ਤੂੰ ਮੇਰੀ ਗੱਲ ਸੁਣ, ਮੇਰਾ ਸਮਾਨ ਚੱਕ ਕੇ ਹਨਾ ਦਫਾ ਦਾ ਪਹੁੰਚ।
ਚੱਲ ਫਿਰ ਆ ਜਾ।
ਮੈਂ ਮਾੜਾ ਜਿਹਾ ਇੱਧਰ ਜਾ, ਮੈਂ ਇੱਧਰ ਜਾ ਕੇ ਮੈਂ ਇੱਕ ਮਿੰਟ ਚ ਆਇਆ।
ਆ ਗਿਆ ਚੱਲ।
ਜਾ ਪਾਇਆ।
ਮੇਰੀ ਗੱਲ ਸੁਣ ਲਾ, ਤੂੰ ਮੂਹਰੇ ਕੁਛ ਬੋਲੀ ਨਾ, ਠੀਕ ਆ? ਨਹੀਂ ਸਾਡਾ ਟੋਲੂ ਭੈੜਾ ਗਾ। ਤੇ ਇੱਕ ਹੋਰ ਗੱਲ, ਠੀਕ ਆ ਨਾ? ਮੇਰੀ ਗੱਲ ਸੁਣ ਲਾ, ਟੋਲੂ ਨੂੰ ਕਿਹੜਾ ਪਤਾ ਗਾ 4000 ਕਿੰਨੇ ਹੁੰਦੇ ਆਗੇ? ਹੁਣ ਤਾਂ 40 ਰੁਪਏ ਦੇ ਕੇ ਛੱਡ ਦਾਂਗੇ ਤੇ ਤੈਨੂੰ ਮੈਂ ਪੈਸਿਆਂ ਦਾ ਆਪੀ ਕਰ ਦੂੰਗਾ।
ਠੀਕ ਆ ਬਈ, ਮੇਰੇ ਪੈਸੇ ਦੇ ਮੈਨੂੰ।
ਕੋਈ ਚੱਕਰ ਨਹੀਂ। ਓ ਬਾਬਾ
ਓਏ ਹਾਂ ਸ਼ੇਰਾ, ਲੈ ਆਏ ਸਮਾਨ?
ਤੇਰਾ ਹੀ ਫਿਰ।
ਇੱਧਰ ਰੱਖ ਦੋ।
ਕਿਵੇਂ ਆ ਫਿਰ ਯਾਰ, ਤੇਰਾ ਹੀ ਆ ਵਿਆਹ ਫਿਰ?
ਇਸੇ ਦੀ ਪ੍ਰੋਗਰਾਮ ਵਧੀਆ ਲਾ ਕੇ ਜਾਇਓ, ਮੈਂ ਤੁਹਾਨੂੰ ਗੱਲ ਦੱਸਤੀ।
ਓਏ ਚੱਕ ਨਹੀਂ ਬਾਬਾ, ਕੁੱਤੇ ਨੱਚਣ ਲਾ ਦਾਂਗੇ ਕੁੱਤੇ।
ਆਹੋ, ਨਾਲੇ ਪਹਿਲਾ ਵਿਆਹ ਸਾਡੇ ਮੁੰਡੇ ਦਾ ਇਹਦੇ।
ਹਾਂ ਨਾ ਰੱਖ ਬਈ। ਹਾਂ ਬਾਬਾ ਉਹਦਾ ਗਾ ਇਹ ਟੋਲੂ ਦਾ।
ਲੈ ਮੈਂ ਵੀ ਤਾਂ ਧਰੀ ਆ।
ਹੁਣ ਫਿਰ ਲਿਆਉਣੇ ਆ ਕਿ ਕਿੱਥੇ ਆ ਕਲਾਕਾਰ ਤੁਹਾਡਾ?
ਕਲਾਕਾਰ ਬਸ ਆ ਗਿਆ, ਆਪ ਹੀ ਆਊ ਉਹ ਤਾਂ।
ਆਪ ਹੀ ਆਊ ਉਹ? ਠੀਕ ਆ, ਚਲੋ ਆਪਦਾ ਤਿਆਰ ਕਰੋ ਸਮਾਨ ਤੇ ਲੇਟ ਬਹੁਤ ਆ ਪਹਿਲੇ ਹੀ, ਤੁਹਾਨੂੰ ਹੀ ਉਡੀਕੀ ਜਾਂਦੇ ਸੀ ਅਸੀਂ।
ਠੀਕ ਆ ਫਿਰ। ਠੀਕ ਆ, ਠੀਕ ਆ, ਠੀਕ ਆ।
ਠੀਕ ਆ, ਬਸ ਠੀਕ ਆ, ਜਾਓ ਆਪਦਾ ਕਰੋ ਕੰਮ।
ਬਸ ਠੀਕ ਆ ਫਿਰ।
ਹਾਂ ਬਈ ਤੇਰਾ ਖੁਸ਼ ਆ ਹੁਣ?
ਕੁਛ ਬਾਬਾ ਤੇ ਤੂੰ ਜੀ ਦਾ ਫਿਰ ਉਹ ਕਰ ਲੋ ਕੁਛ।
ਹਾਂ ਹਾਂ ਬਾਪੂ, ਖੁਸ਼ ਹਾਂ।
ਤੇ ਤੁਸੀਂ ਲਾਉਂਗੇ ਆ ਕੇ ਹੁਣ?
ਚੱਲ ਫਿਰ ਅਸੀਂ ਲਾ ਦਿੰਦੇ ਆ।
ਹੁਣ ਤੇਰੀਆਂ ਰੀਝਾਂ ਪੂਰੀਆਂ ਕਰਤੀਆਂ।
ਹਾਂ ਹਾਂ ਬਾਪੂ।
ਠੀਕ ਆ, ਹਾਂ ਠੀਕ ਆ। ਪੈਸੇ ਪੂਸੇ ਇਹਨਾਂ ਨੂੰ ਹੁਣੀ, ਇਹਨਾਂ ਨੂੰ ਪੁੱਛ ਲਾ ਵੀ ਹੁਣੀ ਲੈਣਗੇ ਕਿ ਬਾਅਦ ਚ ਲੈਣਗੇ।
ਨਹੀਂ ਬਾਪੂ, ਪ੍ਰੋਗਰਾਮ ਤੋਂ ਬਾਅਦ ਚ ਦਵਾਂਗੇ ਇਹਨਾਂ ਨੂੰ ਪੈਸੇ।
ਬਸ ਠੀਕ ਆ,
ਹਾਂ ਬਾਪੂ।
ਆਇਆ ਯਾਰ, ਸਾਰੇ ਪੈਸੇ ਲਾ ਕੇ ਚੱਲਾਂਗੇ। ਦੇਖ ਲਾ, ਸਟੇਜ ਵੀ ਆਪਣੇ ਤੋਂ ਲਵਾਉਂਦੇ ਆ। ਅੱਛੀ ਲਾ ਲਾ ਯਾਰ ਬਾਪੂ, ਅੱਛੀ ਲਾ ਦਈਏ ਫਿਰ।
ਇੱਥੇ ਲਾ ਦੇ।
ਲਾ ਦੀ।
ਦੇਖ ਕੇ ਮੁੰਡਿਓ, ਦੇਖ ਕੇ।
ਬਾਬਾ, ਉਹ ਤਾਂ ਕੰਮ ਸਾਡਾ ਤਾਂ। ਚੱਲ ਬੱਚਾ। ਹੁਣ ਫਿਰ ਅਸੀਂ ਬਾਬਾ ਨੂੰ ਫੋਨ ਲਾ ਦਈਏ ਸਾਡੇ ਕਲਾਕਾਰ ਨੂੰ।
ਜਾਓ, ਲਿਆਓ ਫਿਰ ਉਹਨੂੰ।
ਬਸ ਫਿਰ ਅਸੀਂ ਫੋਨ ਲਾ ਦਈਏ।
ਠੀਕ ਹੈ।
ਉਹ ਕਿੱਥੇ ਆ ਗਿਆ ਢੋਲੂ ਓਏ? ਛੇਤੀ ਆ ਜਾ ਫਿਰ। ਹਾਂ, ਬਸ ਆ ਜਾ, ਛੇਤੀ ਆ ਜਾ। ਅਗਲੀ ਨੇ ਪੈਸੇ ਨਹੀਂ ਦੇਣੇ, ਇੰਨਾ ਟਾਈਮ ਨਾ ਲਾ।
ਓਏ।
ਆ ਦੇਖ, ਆ ਦੇਖ ਕੰਮ ਕਰ।
ਤੈਨੂੰ ਕਿੱਦਾਂ ਫੋਨ ਲਾ
ਦੇ ਓਏ? ਤੂੰ ਤਾਂ ਕਿੱਥੇ ਨਾ ਗੇ?
ਤੂੰ ਆਇਆ ਕਿੰਨਾ, ਤੂੰ ਆਇਆ ਨਹੀਂ।
ਓਏ, ਆ ਘੁੰਮੀ ਜਾਂਦਾ ਸੀ ਯਾਰ, ਮੈਂ ਤਾਂ ਨਹੀਂ ਆਇਆਗਾ।
ਫਿਰ ਆਉਣਾ ਸੀਗਾ, ਉਹਨਾਂ ਨੇ ਪੈਸੇ ਨਹੀਂ ਦੇਣਗੇ।
ਪੈਸੇ ਤਾਂ ਮੈਂ ਨਹੀਂ ਕੋਈ ਦਿੰਦਾ ਓਏ।
ਚੱਲ ਫਿਰ ਆ ਜਾ, ਹੁਣ ਫਿਰ ਪ੍ਰੋਗਰਾਮ ਲਾ ਦਈਏ ਕਿਰਾ।
ਚੱਲ ਓਏ। ਇਹ ਉਹਨਾਂ ਦਾ ਕਿੰਨਾ ਦਾ ਘਰ ਇਹ ਓਏ?
ਉਹ ਉਹਨਾਂ ਬਾਬੇ ਭੋਲੇ ਦਾ।
ਬਾਬੇ ਭੋਲੇ ਦਾ।
ਓਏ, ਇਹਨਾਂ ਦਾ ਹੈਗਾ
ਸਾਰੀ ਆ ਘਰੇ, ਉਹ ਬੱਚਾ ਕੋਲ
ਬਾਬਾ, ਲਿਆਂਦਾ ਕਲਾਕਾਰ ਓਏ।
ਓਏ।
ਆ ਦੇਖਿਆ, ਇਹਨਾਂ ਦਾ ਮੁੰਡਾ ਮੇਰਾ ਤੇਰੀ।
ਓਏ।
ਨਵਾਂ ਲੈਣਾ ਪਊ।
ਆਪਣੀ ਗੱਡੀ ਲਾ ਇੱਥੇ।
ਠੀਕ ਆ ਸ਼ੇਰਾ, ਕਲਾਕਾਰ ਤੁਹਾਡਾ ਮੈਨੂੰ ਤਾਂ ਤਕੜਾ ਹੀ ਲੱਗਦਾ ਓਏ।
ਬਾਬਾ, ਇਹ ਤਾਂ ਬੰਬੇ ਤੋਂ ਆ ਕੇ ਜਾਂਦਾ ਪ੍ਰੋਗਰਾਮ।
ਓਏ, ਓਏ, ਬੱਸ, ਬੱਸ, ਇੰਨੀ ਇੱਜ਼ਤ ਨਾ ਦੇ ਬੇਟਾ, ਖੜਾ ਹੋ, ਖੜਾ, ਖੜਾ ਕਰੋ। ਇਹ ਤਾਂ ਬਾਹਲਾ, ਬਾਹਲਾ ਨਹੀਂ।
ਬਾਬਾ।
ਸ਼ੇਰਾ ਠੀਕ ਆ? ਹੋਰ ਪ੍ਰੋਗਰਾਮ ਵਧੀਆ ਲਾ ਦਈਏ, ਇਹ ਪੁੱਤ ਦਾ ਵਿਆਹ ਆਪਣੇ।
ਕਿਉਂ ਬਈ?
ਠੀਕ ਆ ਬਈ। ਇਹ ਕਲਾਕਾਰ ਤੁਹਾਡਾ ਮੈਨੂੰ ਲੱਗਦਾ ਯਾਰ, ਲਾ ਦੂ ਪ੍ਰੋਗਰਾਮ।
ਇਹ ਬਾਬਾ ਬਾਹਰਲਾ ਕਲਾਕਾਰ ਆ, ਇਹ ਘੱਟ ਵੱਧ ਹੀ ਆਉਂਦਾ ਗਾ। ਕੱਪੜੇ ਦੇਖ ਤੂੰ।
ਉਹ ਡਰੈਸ ਦੇਖ ਲਈ ਮੈਂ, ਬਾਹਰਲੀ ਲੱਗਦੀ ਆ ਮੈਨੂੰ।
ਸਾਰੇ ਬਹਿ ਜਾਓ ਹੁਣ।
ਆ ਜਾਓ ਕਰਾ। ਆ ਗਏ ਸੀ।
ਬਿਠਾਓ ਓਏ, ਪਾਣੀ ਪੂਣੀ ਪਿਆਓ ਇਹਨਾਂ ਨੂੰ ਓਏ, ਬਿਠਾਓ।
ਤੂੰ ਮੂਹਰੇ ਘੁੰਮਿਆ।
ਫਿਰ ਇਹ ਮੇਰਾ ਹੀ ਉਹ ਹੈਗਾ।
ਮੈਂ ਚਲਾਉਂਗਾ ਅੱਛਾ।
ਤੁਹਾਡਾ ਮੈਨੂੰ ਬੰਦਾ ਲੱਗਦਾ ਇਹ ਚਲਾ ਦੂ ਪ੍ਰੋਗਰਾਮ।
ਥੱਲੇ ਆ
ਕੀ ਹੋ ਗਿਆ?
ਬੇਇੱਜ਼ਤੀ ਹੋ ਰਹੀ ਹੈ ਸਾਹਮਣੇ ਮੇਰੀ।
ਬਾਬਾ,
ਬਾਹਰ ਚਿਹਰਾ ਦੇਖ
ਪਤਾ ਨਹੀਂ ਬਾਈ।
ਇੱਜ਼ਤ ਵੀ। ਤੂੰ ਮੂਹਰੇ ਘੁੰਮਿਆ।
ਫਿਰ ਇਹ ਮੇਰਾ ਹੀ ਉਹ ਹੈਗਾ।
ਮੈਂ ਚਲਾਉਂਗਾ ਅੱਛਾ।
ਤੂੰ ਚਲਾ ਲਈ।
ਤੁਹਾਡਾ ਮੈਨੂੰ ਬੰਦਾ ਲੱਗਦਾ ਇਹ ਚਲਾ ਦੂ ਪ੍ਰੋਗਰਾਮ। ਥੱਲੇ ਆ ਵੀ।
ਕੀ ਹੋ ਗਿਆ?
ਬੇਇੱਜ਼ਤੀ ਹੋ ਰਹੀ ਹੈ ਸਾਹਮਣੇ ਮੇਰੀ।
ਬਾਬਾ,
ਬਾਹਰ ਚਿਹਰਾ
ਪਤਾ ਨਹੀਂ ਬਾਈ।
ਇੱਜ਼ਤ ਕੀਤੀ ਸੀ ਮੈਂ ਤਾਂ। ਓਏ, ਚੱਲਦਾ ਕਿਵੇਂ ਹੁੰਦਾ ਉਹ, ਮੈਂ ਤਾਂ ਇਹ ਨਹੀਂ ਪਤਾ।
ਓਏ।
ਕਹੇ ਜੇ ਇਹ ਲਾਉਣਗੇ ਪ੍ਰੋਗਰਾਮ ਇਹ?
ਲਾਉਂਦਾ ਹੀ ਲੱਗਦਾ। ਮੈਂ ਲਾਉਂਗਾ। ਤੁਸੀਂ ਉਹ ਕਿੱਥੇ ਆ, ਬਾਜਾ ਕਿੱਥੇ ਆ ਮੇਰਾ?
ਬਾਜਾ ਬਈ ਤੂੰ ਲਿਆਂਦਾ ਨਹੀਂ ਉਹਦੇ ਚੱਕ ਕੇ, ਹਾਂ।
Sorry ass DJ.
ਉਹ ਹੁਣ ਕਾਬੂ ਹੀ ਨਹੀਂ ਚੱਕਦਾ ਕੰਮ ਤਾਂ ਖਾਨੀ ਆ ਬੁੜਾ ਜਿਹਾ।
ਉਹ ਕੀ ਬੋਲੀ ਜਾਂਦਾ ਇਹ ਤੁਹਾਡਾ ਸਿੰਗਰ?
ਉਹ ਨੀ, ਬਾਬਾ, ਮੈਂ ਆਖਾਂ ਸਿਆਣਾ ਬਹੁਤ ਆ ਤੂੰ।
ਠੀਕ ਆ ਸਿਰਾਂ, ਇਹ ਤਾਂ ਮੈਨੂੰ ਪਤਾ, ਇੱਜ਼ਤ ਬਾਹਲੀ ਕਰਦਾ ਤੂੰ।
ਬਾਬਾ, ਕਿਹੜਾ ਗਾਣਾ?
ਗਾਣਾ ਤਾਂ ਗਾਏ ਨਹੀਂ ਯਾਰ।
ਗਾਣਾ ਤਾਂ ਹਜੇ ਗਾਵਾਂਗੇ ਬਾਬੇ, ਤਾਂ ਸਾਡੀ ਪ੍ਰੈਕਟਿਸ ਆ।
ਪ੍ਰੈਕਟਿਸ ਆ।
ਪ੍ਰੈਕਟਿਸ ਆ।
ਬਾਬਾ, ਤੂੰ ਕੋ ਸੁਣਾ
ਕਹੀ ਜਾਂਦੇ ਇਹ ਗਾਣੇ। ਸ਼ੇਰਾ, ਇੱਕ ਮਿੰਟ ਰੁਕ।
ਉਹ ਰੋਕ ਦੇ।
ਕਿਹੜੇ ਗਾਣੇ ਗਾਈ ਜਾਂਦਾ, ਸਮਝ ਤਾਂ ਆਉਂਦੇ ਨਹੀਂ ਸਾਨੂੰ।
ਹੁਣ ਫਿਰ ਅੱਜ ਦੇ ਦੱਸ ਦੇ ਬਾਬਾ।
ਸਮਝ ਵੀ ਆਵੇ, ਇਹ ਕਿਹੜੇ ਕਿੱਧਰ ਪ੍ਰੋਗਰਾਮ ਲਾਉਂਦਾ
ਇਹ ਗਾਣਾ ਬਾਬਾ।
ਪੈਸੇ ਤਾਂ ਕਮਾਈ ਦਿੰਦਾ ਗਾ।
ਓਏ ਹੌਲੀ।
ਪ੍ਰੋਗਰਾਮ
ਨਾ।
ਪਹਿਲਾਂ ਲਾਏ ਆ ਪ੍ਰੋਗਰਾਮ ਇਹਨੇ?
ਬਾਬਾ, ਪਹਿਲਾਂ ਯਾਰ।
ਬਾਬਾ, ਨਵਾਂ ਗਾਣਾ ਸੁਣੀ ਮਾੜਾ ਜਿਹਾ। ਤੇਰਾ ਕੱਖ ਨਾ ਰਹੇ।
ਵਿਆਹ ਵਾਲੇ ਗਾਣੇ ਗਾ।
ਓਏ, ਮੈਂ ਕਿੱਥੇ ਆ?
ਮੈਂ ਖੋਲਣਗਾ ਬਾਬਾ। ਉਹ ਕਹਿੰਦਾ ਮੈਂ ਲਿਆ ਕੇ
ਲਾਉਣਾ ਸੀ ਤੁਸੀਂ ਕੰਜਰੋ।
ਅੱਜ ਬਾਅਦ ਅੱਜ ਕੁਝ ਮੰਗ ਲਵਾਂਗੇ।
ਜਾ ਉੱਧਰ ਦੂਜਾ ਪਿਆ ਗਾ, ਰਾਤ ਵਾਲਾ ਪਿਆ ਗਾ, ਲਿਆਤਾ ਜਾਗੋ ਵਾਲਾ।
ਤੇ ਗਾਇਸ, ਹੁਣ ਆਪਾਂ ਨੂੰ ਸਾਰਿਆਂ ਨੂੰ ਆਪਣੇ ਵੀਰ ਢੋਲੂ ਜੀ ਕਲਾਕਾਰ ਆਪਾਂ ਨੂੰ ਗਾਣੇ ਗਾ ਕੇ ਸੁਣਾਉਣਗੇ। ਤੇ ਮੇਰੇ ਵੀਰੋ, ਫੁੱਲ ਤਾੜੀਆਂ ਦੇ ਨਾਲ ਕਰੋ ਸਵਾਗਤ ਢੋਲੂ, ਢੋਲੂ, ਢੋਲੂ। ਤੇ ਹੁਣ ਢੋਲੂ ਜੀ ਸਟੇਜ ਤੇ ਖੜ ਕੇ ਗਾਉਣਗੇ ਗਾਣਾ। ਤੇ ਢੋਲੂ ਜੀ ਦੇ ਗਾਣੇ ਲਈ ਤਾੜੀਆਂ ਜ਼ਬਰਦਸਤ ਹੋ ਜਾਣ। ਢੋਲੂ, ਢੋਲੂ, ਢੋਲੂ।
ਹੈਲੋ, ਪੇਸ਼ ਕੀਤਾ ਜਾਂਦਾ ਹੈ ਤੁਹਾਡੇ ਮੂਹਰੇ ਬੜਾ ਫੁੱਦੂ ਗਾਣਾ।
ਉਹ ਕੀ ਬੋਲੀ ਜਾਂਦਾ
ਬਾਬਾ, ਖੜ ਜਾ ਬਾਬਾ। ਅਸੀਂ ਅੱਜ ਸੱਭਿਆਚਾਰ ਵਾ ਨਾ, ਸੱਭਿਆਚਾਰ ਗਾਣੇ ਵੀ ਗਾਵਾਂਗੇ, ਸਾਰੇ ਗਾਣੇ ਗਾਵਾਂਗੇ। 2 ਮਿੰਟ ਖੜ ਜਾ ਬਸ। ਚੱਲ ਬਾਬਾ, ਚੱਲ ਢੋਲੂ ਜੀ, ਚਲੋ ਜੀ।
ਬੋਲਦਾ ਕੀ ਆ ਮੈਨੂੰ ਚੌਰਾ?
ਕੁਛ ਨਹੀਂ ਕਹਿੰਦਾ ਗਾ, ਬਸ।
ਓਏ, ਇਹਨੂੰ ਕਹ ਗਾਲਾ ਕੋਈ, ਸਾਡਾ ਮੁੰਡਾ ਨਾਰਾਜ਼ ਹੋ ਜੂ।
ਬਾਪੂ, ਕੀ ਕਹੀ ਜਾਂਦੇ? ਆਉਂਦੇ ਕਿਉਂ ਨਹੀਂ? ਦੇਖਦੇ ਇਹਨਾਂ ਦੇ ਲੱਛਣ।
ਚਲੋ ਤੇਰਾ ਯਾਰ।
ਕੁਝ ਬੰਦੇ ਡਿਫਾਲਟਰ ਟੱਕਰ ਗਏ ਤੇ ਪਿਆਰ ਡਿਫਾਲਟਰ ਦਾ ਹੋਇਆ। ਕੁਝ ਬੰਦੇ ਡਿਫਾਲਟਰ ਟੱਕਰ ਗਏ, ਟੱਕਰ ਗਏ, ਟੱਕਰ ਗਏ, ਟੱਕਰ ਗਏ, ਟੱਕਰ ਗਏ, ਟੱਕਰ ਗਏ, ਟੱਕਰ ਗਏ।
ਕਿਉਂ ਇਹ ਕੋਰਸ ਵਾਲੇ ਮੁੰਡੇ ਪਹਿਲਾਂ ਨਹੀਂ ਗਾਈ ਜਾਂਦੇ ਤੁਹਾਡੇ ਤੋਂ, ਮੈਨੂੰ ਲੱਗਦਾ।
ਮੈਂ ਤਾਂ ਇਹਨਾਂ ਨੂੰ ਫਿਰ ਸਟੈਪ ਦਿੰਦਾ ਬਾਬਾ।
ਐਡਾ ਬਾਬਾ ਕਲਾਕਾਰ ਹੈਗਾ। ਦੇਖ, ਮੇਰੀ ਗੱਲ ਸੁਣ, ਹੁਣ ਅਸੀਂ ਇਹਦੇ ਨਾਲ ਤਿਆਰ ਹੁੰਦੇ ਨੇ, ਠੀਕ ਆ? ਇਹ ਸਾਨੂੰ ਹੁਣ ਪੱਟ ਚੱਲੇ।
ਚਲੋ ਗਾਓ ਯਾਰ ਤੁਸੀਂ ਪ੍ਰੋਗਰਾਮ।
ਓਏ ਲੈਂਦਾ ਨੀ ਮੈਂ ਕਿਦਾਂ
ਕੱਢ ਕੇ ਦੇਵਾਂ ਫਿਰ?
ਫੜ ਦੇ ਬਾਹਰ ਚੱਕ ਨੂੰ।
ਹਾਂ।
ਮੁੰਡਿਓ, ਲਵਾ ਲਓ ਕੋਈ ਗਾਣਾ ਗੁਣਾ ਇਹ।
ਉਹ ਬਈ, ਕੋਈ ਚੱਜ ਦਾ ਲਾ ਦੋ ਯਾਰ ਗਾਣਾ।
ਬਾਈ ਕੋਈ ਗੱਲ ਦਾ
ਓਏ ਓਏ, ਲਾਓ ਜਦੋਂ ਨਾ ਦੋ ਮਾਮਾ ਅੱਜ ਨਹੀਂ ਲਾਉਂਦੇ ਤਾਂ ਪ੍ਰੋਗਰਾਮ ਬਸ ਸੱਟ ਜਾਂਦਾ, ਸੱਟ ਜਾਂਦਾ ਨਹੀਂ ਜੋਰਾਂ ਕਰਦਾ ਯਾਰ।
ਓ ਚੁੱਪ ਕਰ ਜੋ ਸਾਲਿਓ, ਭਜਾਉਂਗੇ। ਉਹ ਨਹੀਂ ਨਹੀਂ, ਸ਼ੇਰਾ ਸ਼ੇਰਾ, ਕੋਈ ਨਹੀਂ ਸ਼ੇਰਾ।
ਓ ਓਏ, ਤੂੰ ਗਾਣਾ ਵਿੱਚ ਮੇਰੇ ਪ੍ਰੋਗਰਾਮ ਤਾਂ ਮੇਰਾ ਮੁੱਕ ਕੀਤਾ ਹੋਇਆਗਾ।
ਚੁੱਪ ਕਰ ਜੋ, ਕਿਉਂ ਬੋਲੀ ਜਾਂਦੇ ਆ?
ਕੋਈ ਬਣਾ ਉਹ ਫਿਰ ਇਹ ਗਾਹ ਹੁੰਦਾ ਵੇ।
ਮਸਾਂ ਦਾ ਖਾੜਾ ਲਵਾਇਆ, ਕਿਉਂ ਬੋਲੀ ਜਾਂਦੇ?
ਤਾਂ ਖੱਟ ਕੁੱਕੀ ਕਟਾ
ਕੋਈ ਚੱਜ ਦਾ ਗੀਤ ਤਾਂ ਗਾਉਂਦੇ ਨੀ ਇਹ।
ਓਏ, ਚੱਜ ਦੇ ਨੂੰ ਨਾ ਕਹਿ ਸਾਨੂੰ ਫਿਰ ਸਾਡੇ ਨਾਲ ਬਾਅਦ ਰਾਤ ਨੂੰ ਪ੍ਰੋਗਰਾਮ ਲਾਇਆ ਹੋਇਆ ਹੈ।
ਤੂੰ ਚੁੱਪ ਕਰ ਜਾ। ਸ਼ੇਰਾ, ਤੱਤਾ ਨਾ ਹੋ। ਚਲੋ
ਸਮਝਾ ਦੇ ਬਾਬਾ, ਬਾਬਾ ਮੁੰਡਿਆਂ ਨੂੰ ਸਮਝਾ ਦੇ ਆਪਦਾ ਨੂੰ।
ਸੁਣਾਓ ਤੈਨੂੰ ਕਰਦਾ ਮੈਂ।
ਅਸੀਂ ਮਾਈਕ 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 ਪਾਰਟੀ ਮਾਰਾਂਗੇ ਸੀ।
ਓਏ,
ਲਾ ਦੋ, ਲਾ ਦੋ, ਤੁਸੀਂ ਗਾਣਾ ਗਾਓ।
ਉਹ ਚੱਜ ਦਾ ਕੋਈ
ਬਾਬਾ, ਗਾਣਾ ਸੁਣਾ।
ਦਿਖਾਓ।
ਲਵੀ ਦਾ ਗਾਣਾ ਸੁਣਾ ਤੂੰ, ਲਵੀ ਦਾ।
ਸੁਣਾ।
ਉਜੜੀਆਂ ਖੱਡਾਂ ਦੇ ਵਿੱਚ ਪਾਣੀ ਪਾ ਪਾ ਟਾਉ ਟਾਉ ਟਾਉ।
ਹਾਂ।
ਵੱਜਦਾ ਵੱਜਦਾ ਵੱਜਦਾ।
ਉਹ ਤੁਸੀਂ ਕੀ ਘੁਸਰ ਮੁਸਰ ਲਾਈ ਆ ਯਾਰ? ਕੋਈ ਗਾਣਾ ਦਾ ਚੱਜ ਦਾ ਗਾਉਂਦੇ ਨੀ ਇਹ।
ਓਏ ਓਏ,
ਉਹ ਤੇਰਾ ਮੂੰਹ ਹੈਗਾ ਗਾਣੇ ਚੱਟ ਵਾਲਾ ਓਏ।
ਓ ਟੋਲ ਜੀ ਭਾਈਓ, ਮਟਾ ਮਟਾ ਮਾਜੀ। ਕਿਵੇਂ ਲੱਗਾ ਗਾਣਾ ਦੱਸ ਕੋ?
ਜੀ ਵਧੀਆ।
ਕੀ ਸੱਚ ਯਾਰ, ਕੋਈ ਚੱਜ ਦਾ ਨਹੀਂ ਲਵਾਇਆ ਬਾਬਾ ਯਾਰ ਗਾਣਾ।
ਤੈਨੂੰ ਹੀ ਵਧੀਆ ਲੱਗਾ, ਸਾਨੂੰ ਹੋਰ ਤਾਂ ਕਿਸੇ ਨੇ ਕਹਾਂਗਾ।
ਮੈਨੂੰ ਫੜਾ ਓਏ।
ਓਏ ਯਾਰ,
ਮੈਂ ਕਹਾਂ ਹੁਣ
ਤੂੰ ਗਾ ਦੇ, ਮੈਂ ਤੋਂ ਗਾਇਆ ਨਹੀਂ ਜਾਂਦਾ। ਚਮੇਲੀ, ਤੈਨੂੰ ਕਿਹਾ ਸੀ ਮੈਨੂੰ।
ਬਾਬਾ, ਕੁੱਤੇ ਨੱਚਣ ਲਾ ਲਾਂਗੇ ਕੁੱਤੇ।
ਬੰਦੇ ਦਾ ਨੱਚਣ ਲੱਗੇ ਨੀ ਤੁਹਾਡੇ ਤੋਂ।
ਬੰਦੇ ਬਾਈ, ਬੰਦਿਆਂ ਦੇ ਲੱਛਣ ਹੀ ਇਹੋ ਜਿਹੇ ਆ, ਬੰਦੇ ਕਿਵੇਂ ਨੱਚਣ?
ਬੰਦੇ ਦਾ ਸਹੀ ਹੈ, ਤੁਹਾਡੇ ਨਹੀਂ ਸਹੀ ਲੱਗਦੇ।
ਚੱਲ ਫਿਰ ਕੋਈ ਨਹੀਂ ਨਚਾ ਦਿੰਦੇ ਆ।
ਆਪ ਹੀ ਡਿੱਗੇਗਾ ਫਿਰ।
ਭੰਗ ਭੁੰਗ ਤਾਂ ਨਹੀਂ
ਪੀ ਆ ਯਾਰ, ਡਿੱਗੀ ਜਾਂਦੇ ਤੁਸੀਂ।
ਬਾਬਾ, ਮੇਰੀ ਗੱਲ ਆਈ, ਸਾਡਾ ਮੌਸਮ ਮੰਨਦਾ, ਸਾਨੂੰ ਨਾ ਚਾਹ ਦੇ।
ਉਹ ਮੈਂ ਨਹੀਂ ਬੋਲਦਾ ਯਾਰ।
ਓਏ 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 ਓਏ, ਭੱਜ ਗਿਆ ਓਏ, ਉਹ ਭੱਜ ਗਿਆ ਓਏ, ਓਏ ਓਏ, ਓਏ।
ਢੋਲੂ ਢੋਲੂ ਓਏ, ਕੀ ਹੋ ਗਿਆ?
ਓਏ ਓਏ ਓਏ।